ਵੱਡੀ ਖਬਰ ਨੇ ਪੂਰੀ ਦੁਨੀਆ 'ਚ ਤਰਥੱਲੀ ਮਚਾਈ ਹੈ। ਅਮਰੀਕਾ ਦਾ ਦੂਜੀ ਵਾਰ ਰਾਸ਼ਟਰਪਤੀ ਬਣਦਿਆਂ ਡੋਨਾਲਡ ਟਰੰਪ ਨੇ ਐਸੇ ਵੱਡੇ ਐਲਾਨ ਕੀਤੇ ਨੇ ਕਿ ਦੁਨੀਆ ਹਿਲਾ ਕੇ ਰੱਖ ਦਿੱਤੀ ਹੈ। ਪੂਰੀ ਦੁਨੀਆ ਦੇ ਕਈ ਦੇਸ਼ ਵੱਡੀ ਟੈਨਸ਼ਨ 'ਚ ਨੇ, ਕਈ ਇਹਦੇ ਉੱਪਰ ਤਿੱਖੇ ਬਿਆਨ ਦੇ ਰਹੇ ਨੇ ਔਰ ਅਮਰੀਕਾ ਦੇ ਵਿੱਚ ਵੀ ਰਾਸ਼ਟਰਪਤੀ ਟਰੰਪ ਦੇ ਵੱਡੇ ਐਲਾਨਾਂ ਦੇ ਖਿਲਾਫ ਬਹੁਤ ਵੱਡਾ ਵਿਰੋਧ ਸ਼ੁਰੂ ਹੋ ਗਿਆ ਹੈ। ਔਰ ਅਦਾਲਤਾਂ ਦੇ ਵਿੱਚ ਅਮਰੀਕਾ ਦੀਆਂ 50 ਸਟੇਟਾਂ ਦੇ ਵਿੱਚੋਂ 22 ਸਟੇਟਾਂ ਅਦਾਲਤਾਂ 'ਚ ਚਲੀਆਂ ਗਈਆਂ ਨੇ ਡੋਨਾਲਡ ਟਰੰਪ ਦੇ ਪਹਿਲੇ ਐਲਾਨਾਂ ਦੇ ਖਿਲਾਫ। ਉਹ ਐਲਾਨ ਕੀ ਨੇ? ਔਰ ਭਾਰਤ ਬਹੁਤ ਵੱਡੀ ਟੈਨਸ਼ਨ 'ਚ ਘਿਰ ਗਿਆ ਹੈ। ਭਾਰਤ ਦੇ ਵੱਡੀ ਗਿਣਤੀ ਲੋਕਾਂ ਦੇ ਲਈ ਡੋਨਾਲਡ ਟਰੰਪ ਦੇ ਐਲਾਨਾਂ ਨੇ ਇੱਕ ਵੱਡੀ ਦਹਿਸ਼ਤ, ਇੱਕ ਚਿੰਤਾ ਪੈਦਾ ਕਰ ਦਿੱਤੀ ਹੈ, ਕਿਉਂਕਿ ਐਲਾਨ ਇਹ ਵੀ ਹੈ ਕਿ 18,000 ਭਾਰਤੀਆਂ ਨੂੰ ਤੁਰੰਤ ਅਮਰੀਕਾ ਬਾਹਰ ਕੱਢਣ ਜਾ ਰਿਹਾ ਹੈ ਤੇ ਭਾਰਤ ਸਰਕਾਰ ਦਾ ਵੀ ਉਹ ਸਾਥ ਲੈ ਰਿਹਾ ਤੇ ਭਾਰਤ ਸਰਕਾਰ ਸਾਥ ਦੇ ਰਹੀ ਹੈ। ਹੁਣ ਪੂਰੀ ਗੱਲ ਗੌਰ ਨਾਲ ਸੁਣਿਓ। ਡੋਨਾਲਡ ਟਰੰਪ ਨੇ 2 ਦਿਨ ਪਹਿਲਾਂ ਅਮਰੀਕਾ ਦੇ 47ਵੇਂ ਰਾਸ਼ਟਰਪਤੀ ਵਜੋਂ ਸਹੁੰ ਚੁੱਕੀ ਹੈ। ਸਹੁੰ ਚੁੱਕ ਕੇ ਤੇ ਫਿਰ ਉਹਨੇ ਆਪਦੇ ਜਣੇ ਬੜੇ ਛੱਕੇ ਮਾਰਨ ਦੀ ਕੋਸ਼ਿਸ਼ ਕੀਤੀ। ਪਹਿਲਾ ਛੱਕਾ ਮਾਰਿਆ, ਉਹ ਕਹਿੰਦਾ ਅਸੀਂ ਜਿਹੜੀ ਦੁਨੀਆ ਪੱਧਰ ਦੀ ਇੱਕ ਸਿਹਤ ਸੰਸਥਾ WHO ਹੈ, ਕਹਿੰਦਾ ਉਹਦੇ ਚੋਂ ਬਾਹਰ ਆਵਾਂਗੇ। ਦੂਜਾ ਐਲਾਨ ਕੀਤਾ ਕਿ ਜਿੰਨੇ ਵੀ ਇੱਥੇ ਗੈਰ ਕਾਨੂੰਨੀ ਤਰੀਕੇ ਨਾਲ ਆਏ ਹੋਏ ਨੇ ਲੋਕ ਲੱਖਾਂ, ਉਹਨਾਂ ਨੂੰ ਤੁਰੰਤ ਬਾਹਰ ਕੱਢਾਂਗੇ। ਹੁਣ ਅਮਰੀਕਾ ਚੋਂ ਅੰਕੜਾ ਆ ਰਿਹਾ ਹੈ, ਇੱਕ ਅੰਕੜਾ ਇਹ ਆ ਕਿ 1 ਕਰੋੜ 10 ਲੱਖ ਦੇ ਕਰੀਬ ਲੋਕ ਹੋ ਸਕਦੇ ਨੇ ਜਿਨ੍ਹਾਂ ਨੂੰ ਗੈਰ ਕਾਨੂੰਨੀ ਮੰਨਿਆ ਜਾ ਰਿਹਾ ਹੈ। ਤੇ ਡੋਨਾਲਡ ਟਰੰਪ ਦਾ ਮੰਨਣਾ ਹੈ ਕਿ 2.5 ਕਰੋੜ ਤੱਕ ਗੈਰ ਕਾਨੂੰਨੀ ਤਰੀਕੇ ਨਾਲ ਅਮਰੀਕਾ 'ਚ ਲੋਕ ਰਹਿ ਰਹੇ ਨੇ। ਅਮਰੀਕਾ ਦੀ ਕੁੱਲ ਆਬਾਦੀ 34 ਕਰੋੜ ਦੇ ਕਰੀਬ ਹੈ ਔਰ ਭਾਰਤ ਦੇ ਵੀ ਵੱਡੀ ਗਿਣਤੀ ਲੋਕ ਅਮਰੀਕਾ ਦੇ ਵਿੱਚ ਗਏ ਹੋਏ ਨੇ। ਔਰ ਹੁਣ ਤੁਰੰਤ ਪ੍ਰਭਾਵ ਦੇ ਨਾਲ ਅਮਰੀਕਾ 18,000 ਭਾਰਤੀਆਂ ਨੂੰ ਕੱਢਣ ਦੇ ਲਈ ਬਿਆਨ ਦੇ ਰਿਹਾ ਹੈ। ਤੀਜਾ ਵੱਡਾ ਐਲਾਨ ਉਹਨੇ ਕੀਤਾ, ਮੈਕਸੀਕੋ, ਜਿੱਧਰ ਦੇ ਜਰੀਏ ਲੋਕ ਅਮਰੀਕਾ ਦੇ ਵਿੱਚ ਡੌਂਕੀਆਂ ਲਾ ਕੇ ਐਂਟਰ ਕਰਦੇ ਨੇ, ਅਮਰੀਕਾ ਨੇ ਕਿਹਾ ਉਧਰ ਅਸੀਂ ਕੰਧ ਕਰਨ ਲੱਗੇ ਆ, ਐਮਰਜੈਂਸੀ ਮੈਕਸੀਕੋ ਦੀਆਂ ਸਰਹੱਦਾਂ ਤੇ ਅਸੀਂ ਲਾਵਾਂਗੇ। ਜਿਹੜੀ ਪਨਾਮਾ ਨਹਿਰ ਹੈ ਅਮਰੀਕਾ ਵੱਲ ਜਾਂਦੀ, ਉਹ ਪਨਾਮਾ ਨਹਿਰ ਦੇ ਉੱਪਰ ਅਮਰੀਕਾ ਦੇ ਡੋਨਾਲਡ ਟਰੰਪ ਨੇ ਆਪਣਾ ਇੱਕ ਅਧਿਕਾਰ ਜਮਾਉਣ ਦੀ ਗੱਲ ਵੀ ਆਖ ਦਿੱਤੀ ਹੈ ਔਰ ਪੂਰੀ ਦੁਨੀਆ ਨੂੰ ਚੇਤਾਵਨੀਆਂ ਦੇਣ ਦੇ ਸੰਕੇਤ ਦਿੱਤੇ ਨੇ। ਔਰ ਹਿੱਕ ਤੇ ਹੱਥ ਮਾਰ-ਮਾਰ ਕੇ ਡੋਨਾਲਡ ਟਰੰਪ ਤੇ ਮਸਕ ਨੇ ਇਸ ਤਰ੍ਹਾਂ ਗੱਲਾਂ ਕੀਤੀਆਂ ਜਿਵੇਂ ਹਿਟਲਰ ਦੁਬਾਰਾ ਵਾਪਸ ਆ ਰਿਹਾ ਹੋਵੇ।
ਸਭ ਤੋਂ ਵੱਡੀ ਗੱਲ ਕਿ ਜਿਹੜੇ ਬੱਚੇ ਅਮਰੀਕਾ ਦੇ ਵਿੱਚ ਜੰਮਦੇ ਸੀ, ਜਿਹੜਾ ਵੀ ਬੱਚਾ ਅਮਰੀਕਾ ਦੇ ਵਿੱਚ ਪੈਦਾ ਹੁੰਦਾ ਸੀ ਕਿਸੇ ਵੀ ਜੋੜੇ ਦਾ, ਉਸ ਨੂੰ ਅਮਰੀਕਾ ਦਾ ਨਾਗਰਿਕ ਮੰਨਿਆ ਜਾਂਦਾ ਸੀ। ਪਰ ਹੁਣ ਡੋਨਾਲਡ ਟਰੰਪ ਨੇ ਇਹ ਵੀ ਐਲਾਨ ਕਰ ਦਿੱਤਾ ਹੈ ਬਈ ਹੁਣ ਤੋਂ ਬਾਅਦ ਜੇ ਕੋਈ ਵੀ ਬਾਹਰਲੇ ਅਮਰੀਕਾ 'ਚ ਆਏ ਜੋੜੇ ਦਾ ਬੱਚਾ ਅਮਰੀਕਾ 'ਚ ਜੰਮੇਗਾ ਤਾਂ ਉਹ ਅਮਰੀਕਾ ਦਾ ਨਾਗਰਿਕ ਨਹੀਂ ਮੰਨਿਆ ਜਾ ਸਕੇਗਾ। ਅਮਰੀਕਾ ਦੇ ਇਸ ਐਲਾਨ ਦੇ ਖਿਲਾਫ, ਅਸਲ 'ਚ ਟਰੰਪ ਦੇ ਇਸ ਐਲਾਨ ਦੇ ਖਿਲਾਫ ਅਮਰੀਕਾ 'ਚ ਹੜਕੰਪ ਮਚ ਗਿਆ, ਰੌਲਾ ਪੈ ਗਿਆ, ਵੱਡੀ ਗਿਣਤੀ ਲੋਕਾਂ ਨੇ ਰੋਸ ਮੁਜ਼ਾਹਰੇ ਸ਼ੁਰੂ ਕਰ ਦਿੱਤੇ ਨੇ ਔਰ ਅਦਾਲਤਾਂ, ਮਤਲਬ 22 ਸਟੇਟ ਜਿਹੜੇ ਅਮਰੀਕਾ ਦੇ 50 ਚੋਂ 22 ਸਟੇਟ ਅਦਾਲਤਾਂ ਚਲੇ ਗਏ ਨੇ, ਜਿਨ੍ਹਾਂ 'ਚ ਵਾਸ਼ਿੰਗਟਨ ਡੀਸੀ ਤੇ ਨਿਊ ਜਰਸੀ ਦੇ ਜਿਹੜੇ ਉੱਥੇ ਗਵਰਨਰ ਨੇ, ਉਹਨਾਂ ਨੇ ਵੀ ਅਦਾਲਤਾਂ ਦੇ ਵਿੱਚ ਪਹੁੰਚ ਕਰ ਦਿੱਤੀ ਹੈ ਤੇ 22 ਸਟੇਟਾਂ ਦੀ ਜਿਹੜੀ ਗਵਰਨੈਂਸ ਹੈ, ਉਹਨਾਂ ਨੇ ਅਦਾਲਤਾਂ ਦਾ ਬੂਹਾ ਖੜਕਾਇਆ ਤੇ ਟਰੰਪ ਤੇ ਇਹ ਦੋਸ਼ ਲਾਇਆ ਗਿਆ ਵੀ ਟਰੰਪ ਸੰਵਿਧਾਨ ਦੀ ਉਲੰਘਣਾ ਕਰ ਰਿਹਾ, ਟਰੰਪ ਗੈਰ ਕਾਨੂੰਨੀ ਤਰੀਕੇ ਨਾਲ ਹੁਕਮ ਜਾਰੀ ਕਰ ਰਿਹਾ ਜਿਹੜੇ ਕਿ ਸੰਵਿਧਾਨ ਦੀ ਉਲੰਘਣਾ ਹੈ। ਤੇ ਨਾਲ ਉਹਨਾਂ ਨੇ ਕਿਹਾ ਕਿ ਟਰੰਪ ਨੂੰ, ਰਾਸ਼ਟਰਪਤੀ ਨੂੰ ਸੰਵਿਧਾਨ ਬਦਲਣ ਦਾ ਕੋਈ ਅਧਿਕਾਰ ਨਹੀਂ, ਸੰਵਿਧਾਨ ਤਾਂ ਕਾਂਗਰਸ ਵੀ ਨਹੀਂ ਬਦਲ ਸਕਦੀ, ਸੰਵਿਧਾਨ ਸੈਨੇਟ ਬਦਲ ਸਕਦੀ ਹੈ। ਇਹ ਜਿਹੜੀ ਅਮਰੀਕਾ ਦੀ ਪੂਰੀ ਰਾਜਨੀਤੀ ਹੈ, ਜਦੋਂ ਆਪਾਂ ਉਹਨੂੰ ਪੜ੍ਹਦੇ ਹਾਂ, ਸਮਝਦੇ ਹਾਂ, ਤਾਂ ਫਿਰ ਪਤਾ ਲੱਗਦਾ ਹੈ ਕਿ ਅਮਰੀਕਾ ਦੀ ਕਾਰਜਪਾਲਿਕਾ ਤੇ ਵਿਧਾਨਪਾਲਿਕਾ 'ਚ ਕਿੱਦਾਂ ਦਾ ਡਿਫਰੈਂਸ ਹੈ। ਬਾਅਦ ਚੋਂ ਗੱਲ ਕਰਾਂਗੇ, ਪਰ ਰੌਲਾ ਪੈ ਗਿਆ ਅਮਰੀਕਾ ਦੇ ਵਿੱਚ। ਹੁਣ ਵੇਖੋ ਇੱਕ ਬਹੁਤ ਵੱਡੀ ਗੱਲ, ਹੁਣ ਜਦ ਅਮਰੀਕਾ ਨੇ 18,000 ਭਾਰਤੀਆਂ ਨੂੰ ਉੱਥੋਂ ਕੱਢਣ ਦਾ ਐਲਾਨ ਕੀਤਾ ਹੈ ਤਾਂ ਇਧਰੋਂ ਖਬਰ ਆ ਰਹੀ ਹੈ ਕਿ ਮੋਦੀ ਸਰਕਾਰ ਵੀ ਸਹਿਯੋਗ ਕਰ ਰਹੀ ਹੈ। ਹੁਣ ਸਭ ਤੋਂ ਪਹਿਲੀ ਗੱਲ, ਜਦੋਂ ਡੋਨਾਲਡ ਟਰੰਪ ਨੇ ਸਹੁੰ ਚੁੱਕੀ ਹੈ ਤਾਂ ਸਹੁੰ ਚੁੱਕ ਸਮਾਗਮ ਦੇ ਵਿੱਚ ਸਾਰਿਆਂ ਨੂੰ ਬੁਲਾਇਆ, ਜਿਨ੍ਹਾਂ ਨੂੰ ਵਿਰੋਧੀ ਕਹਿੰਦੇ ਨੇ ਉਹਨਾਂ ਨੂੰ ਵੀ ਬੁਲਾਇਆ, ਪਰ ਮੋਦੀ ਸਾਹਿਬ ਨੂੰ ਨਹੀਂ ਬੁਲਾਇਆ। ਯਾਰ, ਇਹ ਬਹੁਤ ਇੱਕ ਤਰਸਯੋਗ ਗੱਲ ਹੈ ਕਿ ਮੋਦੀ ਸਾਹਿਬ ਹੋਰਾਂ ਨੂੰ ਨਹੀਂ ਬੁਲਾਇਆ, ਕਿਉਂਕਿ ਮੋਦੀ ਜੀ ਤਾਂ ਬੜੀ ਵਾਰ ਆਪਦੇ ਮੂੰਹ ਨਾਲ ਕਹਿ ਚੁੱਕੇ ਸੀ ਕਿ ਡੋਨਾਲਡ ਟਰੰਪ ਮੇਰਾ ਮਿੱਤਰ ਹੈ। ਉਹਨਾਂ ਨੇ my friend Donald Trump ਕਈ ਵਾਰ ਲਿਖਿਆ, ਪਰ ਫਰੈਂਡ ਨੇ ਉਹਨਾਂ ਨੂੰ ਉੱਥੇ ਸੱਦਿਆ ਹੀ ਨਹੀਂ। ਦੇਖੋ, ਡੋਨਾਲਡ ਟਰੰਪ ਨੇ ਆਪਣੇ ਸਹੁੰ ਚੁੱਕ ਸਮਾਗਮ ਦੇ ਵਿੱਚ ਭਾਰਤ ਦੇ ਮੁਕੇਸ਼ ਅੰਬਾਨੀ ਤੇ ਉਹਦੀ ਘਰ ਵਾਲੀ ਨੀਤਾ ਅੰਬਾਨੀ ਨੂੰ ਤਾਂ ਸੱਦਿਆ, ਪਰ ਮੋਦੀ ਸਾਹਿਬ ਨੂੰ ਨਹੀਂ ਸੱਦਿਆ। ਹੁਣ ਉਹ ਕਹਿੰਦੇ ਨੇ ਨਹਾਤੀ ਧੋਤੀ ਰਹਿ ਗਈ ਤੇ ਮੂੰਹ ਤੇ ਮੱਖੀ। ਪਰ ਮੋਦੀ ਸਾਹਿਬ ਨੂੰ ਹੁਣ ਕੌਣ ਆਖੇ? ਉਹ ਕਹਿੰਦੇ ਨੇ ਕਿ ਕੌਣ ਆਖੇ ਰਾਣੀ ਅੱਗਾ ਢੱਕ। ਮੋਦੀ ਸਾਹਿਬ ਹੁਣ ਚੁੱਪ ਕੀਤੇ ਨੇ ਔਰ ਮੋਦੀ ਸਾਹਿਬ ਨੇ ਇੱਥੋਂ ਹੀ ਵਧਾਈ ਦੇ ਛੱਡੀ ਹੈ। ਵਧਾਈਆਂ ਕਹਿੰਦੇ ਤੁਸੀਂ ਸਹੁੰ ਚੁੱਕੀ ਹੈ। ਹੁਣ ਇਹ ਨਹੀਂ ਪਤਾ ਵੀ ਉਹ ਵਧਾਈਆਂ ਟਰੰਪ ਨੇ ਕਬੂਲੀਆਂ ਨੇ ਕਿ ਨਹੀਂ ਕਬੂਲੀਆਂ, ਪਰ ਮੋਦੀ ਸਾਹਿਬ ਨੇ ਵਧਾਈ ਦੇ ਛੱਡੀ ਹੈ। ਹੁਣ ਅਗਲੀ ਗੱਲ, ਜਦੋਂ ਹੁਣ ਹਜ਼ਾਰਾਂ ਭਾਰਤੀਆਂ ਨੂੰ ਅਮਰੀਕਾ ਚੋਂ ਕੱਢਿਆ ਜਾ ਰਿਹਾ ਹੈ, ਤਾਂ ਭਾਰਤ ਦੀ ਸਰਕਾਰ ਦਾ ਹੱਕ ਬਣਦਾ ਕਿ ਉਹਨਾਂ ਦੇ ਨਾਲ ਖੜੇ, ਕਿਉਂਕਿ ਉਹ ਲੱਖਾਂ ਕਰੋੜਾਂ ਰੁਪਏ ਲਾ ਕੇ ਉੱਥੇ ਗਏ ਨੇ। ਇੱਥੋਂ ਵੀ ਵਿਚਾਰੇ ਉੱਜੜ ਗਏ, ਕਰਜ਼ੇ ਚੜ੍ਹਾ ਲਏ, ਏਜੰਟਾਂ ਕੋਲੇ ਫਸ ਗਏ। ਪਰ ਖਬਰ ਆ ਰਹੀ ਹੈ, ਚਰਚਾ ਹੈ ਕਿ ਭਾਰਤ ਸਰਕਾਰ ਤਾਂ ਸਾਥ ਦੇ ਰਹੀ ਹੈ, ਉਹਨਾਂ ਦਾ ਸਹਿਯੋਗ ਕਰ ਰਹੀ ਹੈ ਵੀ ਹਾਂ ਠੀਕ ਹੈ। ਹੁਣ ਤੁਸੀਂ ਦੇਖੋ, ਇਹ ਭਲਾ 18,000 ਕੌਣ ਨੇ? ਇਹ ਉਹੀ ਨੇ ਜਦੋਂ ਮੋਦੀ ਸਾਹਿਬ ਅਮਰੀਕਾ ਜਾਂਦੇ ਰਹੇ ਨੇ, ਤਾਂ ਜਿਹੜੇ ਉੱਥੇ ਜਦੋਂ ਮੋਦੀ ਜੀ ਉੱਥੇ ਜਾ ਕੇ ਕੋਈ ਸਮਾਗਮ ਕਰਦੇ ਸੀ ਤੇ ਜਿਹੜੇ ਕਹਿੰਦੇ ਨਾ ਮੋਦੀ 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 ਮੋਦੀ, ਇਹ ਉਹੀ 18,000 ਨੇ, ਵੱਡੀ ਗਿਣਤੀ ਉਹਨਾਂ ਚੋਂ। ਔਰ ਮੋਦੀ ਮੋਦੀ ਕਰਾ ਕੇ ਅਮਰੀਕਾ 'ਚ ਜਿਹੜੇ ਲੋਕਾਂ ਤੋਂ, ਤੇ ਅੱਜ ਉਹਨਾਂ ਦੀ ਉਸ ਤਰ੍ਹਾਂ ਬਾਂਹ ਨਾ ਫੜਨੀ ਜਿਵੇਂ ਫੜਨੀ ਚਾਹੀਦੀ ਹੈ, ਔਰ ਅਮਰੀਕਾ ਨੂੰ ਇੰਜ ਨਾ ਕਹਿਣਾ ਵੀ ਭਾਈ ਅੱਗੇ ਤੋਂ ਤੁਸੀਂ ਆਪਦਾ ਗੌਰ ਕਰ ਲਓ, ਸਰਹੱਦਾਂ ਆਪਦੀਆਂ ਸੀਲ ਕਰ ਲਓ ਤੇ ਜਿਹੜੇ ਆ ਚੁੱਕੇ ਨੇ ਉਹਨਾਂ ਨੂੰ ਤਾਂ ਨਾ ਦਵੱਲੋ। ਭਾਰਤ ਸਰਕਾਰ ਇੰਜ ਨਹੀਂ ਕਰ ਰਹੀ। ਹੁਣ ਦੇਖੋ, ਜਿਹੜੇ ਇੰਜ ਗਏ ਨੇ ਨਾ, ਉਹ ਕੌਣ ਨੇ? ਹੁਣ ਕਈ ਕਹਿੰਦੇ ਨੇ ਯਾਰ ਗਲਤ ਤਰੀਕਿਆਂ ਨਾਲ ਜਾਣਾ। ਦੇਖੋ, ਪਹਿਲੀ ਗੱਲ, ਕੋਈ ਜਾਂਦਾ ਕਿਉਂ ਆ? ਜੇਕਰ ਇੱਥੇ ਹੀ ਇਹਨਾਂ ਸਰਕਾਰਾਂ ਨੇ ਚੰਗਾ ਸਿਸਟਮ ਦਿੱਤਾ ਹੁੰਦਾ, ਚੰਗਾ ਪ੍ਰਬੰਧ ਦਿੱਤਾ ਹੁੰਦਾ, ਤਾਂ ਲੋਕ ਜਾਂਦੇ ਕਿਉਂ? ਅਮਰੀਕਾ ਚੋਂ, ਕੈਨੇਡਾ ਚੋਂ ਉੱਥੋਂ ਦੇ ਗੋਰੇ ਭਾਰਤ ਕਿਉਂ ਨਹੀਂ ਆਉਂਦੇ? ਕਿਉਂਕਿ ਉੱਥੇ ਉਹਨਾਂ ਨੂੰ ਇੱਥੋਂ ਨਾਲੋਂ ਬਿਹਤਰ ਜ਼ਿੰਦਗੀ ਮਿਲਦੀ ਹੈ। ਤੇ ਜੇ ਇੱਥੇ ਉੱਥੋਂ ਨਾਲੋਂ ਬਿਹਤਰ ਜ਼ਿੰਦਗੀ ਮਿਲਦੀ ਹੁੰਦੀ ਤਾਂ ਉਹ ਲੋਕ ਇੱਥੋਂ ਛੱਡ ਕੇ ਉੱਥੇ ਕਿਉਂ ਜਾਂਦੇ? ਦੁਖੀ ਹੋ ਕੇ ਬੇਰੁਜ਼ਗਾਰੀ ਤੋਂ, ਗਰੀਬੀ ਤੋਂ, ਕਰਜ਼ਿਆਂ ਤੋਂ, ਸਰਕਾਰਾਂ ਦੀਆਂ ਨੀਤੀਆਂ ਤੋਂ ਉੱਥੇ ਗਏ। ਤੇ ਦੇਖੋ, ਉਹ ਆਮ ਘਰਾਂ ਦੇ ਨੇ, ਮਜ਼ਦੂਰ, ਕਿਸਾਨ, ਆਮ ਪਰਿਵਾਰਾਂ ਦੇ ਧੀਆਂ ਪੁੱਤ ਨੇ ਜਿਹੜੇ ਗਏ ਨੇ, ਵਿਚਾਰੇ ਜ਼ਿੰਦਗੀ ਦੀ ਤਲਾਸ਼ 'ਚ ਗਏ ਨੇ। ਜਦੋਂ ਧਰਤੀ ਦੇ ਇੱਕ ਟੁਕੜੇ ਤੇ ਜ਼ਿੰਦਗੀ ਵਧੀਆ ਨਹੀਂ ਮਿਲਦੀ ਤਾਂ ਫਿਰ ਉਹ ਖਤਰੇ ਸਹੇੜਦੇ ਉਧਰ ਨੂੰ ਨਿਕਲਦੇ ਨੇ। ਮੈਂ ਕਹੂੰਗਾ ਕਿ ਉਹਨਾਂ ਨੂੰ ਵੀ ਜੇਕਰ ਕਹਿੰਦੇ ਆਪਣੇ ਘਰ 'ਚ ਗੰਦ ਪੈ ਜੇ, ਆਪਣੇ ਘਰ 'ਚ ਕੂੜਾ ਕਰਕਟ ਖਿੱਲਰ ਜਾਏ, ਕੋਈ ਹਨੇਰੀ ਆ ਗਈ ਉਹਦੇ ਨਾਲ ਘਰ ਦੇ ਵਿੱਚ ਖਲਾਰਾ ਪੈ ਜੇ, ਕੂੜਾ ਕਰਕਟ ਖਿੱਲਰ ਜੇ, ਆਪਣਾ ਘਰ ਛੱਡ ਕੇ ਗੁਆਂਢੀਆਂ ਘਰ ਨਹੀਂ ਚਲੇ ਜਾਣਾ ਚਾਹੀਦਾ। ਆਪਣਾ ਘਰ ਸਾਫ਼ ਕਰਨਾ ਚਾਹੀਦਾ ਹੈ, ਆਪਣਾ ਘਰ ਹੀ ਆਪਣਾ ਹੁੰਦਾ ਹੈ। ਇਸੇ ਤਰ੍ਹਾਂ ਜਿਹੜੇ ਜੇਕਰ ਇੱਥੇ ਰੁਜ਼ਗਾਰ ਨਹੀਂ ਮਿਲਦਾ, ਇੱਥੇ ਸਿਸਟਮ ਨਹੀਂ ਠੀਕ, ਇੱਥੇ ਸਰਕਾਰਾਂ ਨਹੀਂ ਸੁਣਦੀਆਂ, ਇੱਥੇ ਆਵਾਜ਼ ਉਠਾਉਣੀ ਚਾਹੀਦੀ ਹੈ, ਨਾ ਕਿ ਆਪਣਾ ਘਰ ਛੱਡ ਕੇ ਅਮਰੀਕਾ, ਕੈਨੇਡਾ, ਆਸਟ੍ਰੇਲੀਆ ਨਿਕਲ ਜਾਓ। ਪਰ ਜਿਨ੍ਹਾਂ ਨੇ ਇੰਜ ਕੀਤਾ, ਮੈਨੂੰ ਲੱਗਦਾ ਉਹਨਾਂ ਨੂੰ ਵੀ ਸੋਚਣਾ ਚਾਹੀਦਾ, ਇੱਥੇ ਹੀ ਕਰਨਾ ਪੈਣਾ। ਕਿੰਨਾ ਕੁ ਟਾਈਮ ਬਾਹਰਲੇ ਦੇਸ਼ਾਂ ਨੂੰ ਨਿਕਲਾਂਗੇ, ਕਿੰਨੇ ਕੁ ਨਿਕਲ ਜਾਂਗੇ? ਹੁਣ ਮੈਂ ਤੁਹਾਨੂੰ ਇੱਕ ਅੰਕੜਾ ਦੱਸ ਦਿਆਂ, 1980 ਦੇ ਵਿੱਚ ਕਿੰਨੇ ਭਾਰਤੀ ਬਾਹਰ ਗਏ ਤੇ ਇਸ ਟਾਈਮ ਕਿੰਨੇ ਨੇ ਅਮਰੀਕਾ, ਇਹ ਅੰਕੜਾ ਮੈਂ ਤੁਹਾਨੂੰ ਜ਼ਰੂਰ ਦੱਸਣਾ ਚਾਹੂੰਗਾ। 1980 ਦੇ ਵਿੱਚ 19,298 ਪੰਜਾਬੀ ਜਿਹੜੇ ਨੇ ਉਹ ਪੱਕੇ ਤੌਰ ਤੇ ਅਮਰੀਕਾ 'ਚ ਰਹਿ ਰਹੇ ਸੀ। ਫਿਰ 1990 ਦੇ ਵਿੱਚ ਵੱਧ ਕੇ ਗਿਣਤੀ 50,005 ਹੋ ਗਈ। ਫਿਰ 2000 ਸਨ 'ਚ 1,10,254 ਪੰਜਾਬੀ ਅਮਰੀਕਾ 'ਚ ਪੱਕੇ ਤੌਰ ਤੇ ਰਹਿਣ ਲੱਗੇ। ਫਿਰ 2010 ਦੇ ਵਿੱਚ 2,43,773 ਪੰਜਾਬੀ ਅਮਰੀਕਾ 'ਚ ਰਹਿਣ ਲੱਗੇ ਔਰ ਫਿਰ 2021 ਦੇ ਵਿੱਚ 3,18,588 ਜਿਹੜੇ ਪੰਜਾਬੀ ਨੇ ਉਹ ਅਮਰੀਕਾ 'ਚ ਜਾ ਕੇ ਪੱਕੇ ਤੌਰ ਤੇ ਰਹਿਣ ਲੱਗੇ। ਔਰ ਅਮਰੀਕਾ ਸਮੇਂ-ਸਮੇਂ ਤੇ ਬਾਹਰ ਵੀ ਕੱਢਦਾ ਰਿਹਾ, ਡਿਪੋਰਟ ਵੀ ਕਰਦਾ ਰਿਹਾ। ਔਰ ਪਹਿਲਾਂ ਸੰਨ 2021 ਚ 4 ਸਾਲ ਪਹਿਲਾਂ ਅਮਰੀਕਾ ਨੇ ਡਿਪੋਰਟ ਕੀਤੇ 59,011 ਬੰਦੇ ਵਾਪਸ ਭੇਜੇ, ਜਿਨ੍ਹਾਂ ਦੇ ਵਿੱਚ 292 ਭਾਰਤੀ ਸੀਗੇ ਤੇ ਬਾਕੀ ਦੂਜੇ ਦੇਸ਼ਾਂ ਦੇ। ਫਿਰ 2022 ਚ ਫਿਰ ਅਮਰੀਕਾ ਨੇ ਡਿਪੋਰਟ ਕੀਤੇ, ਅਮਰੀਕਾ ਚੋਂ ਕੱਢੇ 72,177 ਜਣੇ, ਉਹਨਾਂ ਦੇ ਵਿੱਚ 276 ਭਾਰਤੀ ਸੀਗੇ। ਫਿਰ 2023 ਦੇ ਵਿੱਚ ਅਮਰੀਕਾ ਨੇ ਡਿਪੋਰਟ ਕੀਤੇ, ਜਿਹੜੇ ਅਮਰੀਕਾ ਚੋਂ ਕੱਢੇ 1,42,580, ਜਿਨ੍ਹਾਂ 'ਚ 370 ਭਾਰਤੀ ਸੀਗੇ। ਫਿਰ ਅਮਰੀਕਾ ਨੇ 2024 ਚ, ਯਾਨੀ ਕਿ ਪਿਛਲੇ ਬੀਤੇ ਸਾਲ 2,71,484 ਬੰਦੇ ਅਮਰੀਕਾ ਚੋਂ ਕੱਢੇ ਨੇ, ਜਿਨ੍ਹਾਂ ਦੇ ਵਿੱਚ 1529 ਭਾਰਤੀ ਸੀਗੇ। ਤੇ ਹੁਣ ਪਹਿਲੀ ਵਾਰ ਅਮਰੀਕਾ ਸਭ ਤੋਂ ਵੱਧ ਭਾਰਤੀਆਂ ਨੂੰ ਬਾਹਰ ਕੱਢਣ ਜਾ ਰਿਹਾ, 18,000 ਇਕੱਠੇ ਹੀ। ਤੇ ਹੁਣ ਭਾਰਤ ਸਰਕਾਰ ਦੀ ਇਹ ਲੋੜ ਹੈ, ਭਾਰਤ ਸਰਕਾਰ ਦਾ ਇਹ ਫਰਜ਼ ਹੈ ਕਿ ਉਹ ਉਹਨਾਂ ਦੇ ਨਾਲ ਖੜੇ, ਉਹਨਾਂ ਦੇ ਦਰਦ ਨੂੰ ਸਮਝੇ ਜਿਨ੍ਹਾਂ ਨੂੰ ਕੱਢਿਆ ਜਾ ਰਿਹਾ ਹੈ, ਉਹਨਾਂ ਦੀ ਜ਼ਿੰਦਗੀ ਲੁੱਟੀ ਜਾ ਰਹੀ ਹੈ। ਮੰਨ ਲਓ ਇੱਕ ਅੰਕੜਾ ਕਹਿੰਦਾ ਹੈ ਕਿ ਅਮਰੀਕਾ ਦੀ ਧਰਤੀ ਦੇ ਉੱਪਰ ਲੱਖਾਂ ਪੰਜਾਬੀ ਨੇ, ਲੱਖਾਂ ਭਾਰਤੀ ਨੇ ਜਿਹੜੇ ਅਮਰੀਕਾ ਦੇ ਹਿਸਾਬ ਨਾਲ ਕਾਨੂੰਨੀ ਨਹੀਂ ਗੇ, ਤੇ ਜੇ ਅਮਰੀਕਾ ਨੇ ਉਹ ਲੱਖਾਂ ਜਹਾਜ਼ਾਂ 'ਚ ਲੱਦ ਕੇ ਇੱਥੇ ਭੇਜਣੇ ਸ਼ੁਰੂ ਕਰਤੇ ਤਾਂ ਭਾਰਤ ਸਰਕਾਰ ਕਿੱਥੇ ਸਾਂਭੂਗੀ? ਕੀ ਉਹਨਾਂ ਨੂੰ ਐਂ ਹੀ ਛੱਡ ਦਿੱਤਾ ਜਾਊਗਾ ਟੱਪਰੀ ਵਾਸਾਂ ਦੀ ਤਰ੍ਹਾਂ? ਉਹਨਾਂ 'ਚੋਂ ਬਹੁਤੇ ਉਹ ਨੇ ਜਿਹੜੇ ਸਭ ਕੁਝ ਆਪਣਾ ਇੱਥੇ ਵੇਚ ਵੱਟ ਗਏ ਵਿਚਾਰੇ। ਔਰ ਇੱਕ ਗੱਲ ਮੈਂ ਫਿਰ ਕਹਿ ਦਿਆਂ, ਥੋੜੀ ਮੱਤ ਵਾਲਾ ਭਾਵੇਂ ਕੋਈ ਕਵੇ ਕਿ ਲੋਕ ਉਂਝ ਹੀ ਜਾਂਦੇ ਨੇ, ਮੈਨੂੰ ਲੱਗਦਾ ਜੇ ਚੰਗੀ ਜ਼ਿੰਦਗੀ ਇੱਥੇ ਹੁੰਦੀ ਤੇ ਉਹ ਇੱਥੇ ਹੀ ਰਹਿੰਦੇ। ਚੰਗੀ ਜ਼ਿੰਦਗੀ ਦੀ ਭਾਲ 'ਚ ਨੇ ਉੱਥੇ, ਉੱਥੋਂ ਦੀਆਂ ਸਰਕਾਰਾਂ ਤੇ ਸਿਸਟਮ ਨੇ ਜੇ ਵਧੀਆ ਜ਼ਿੰਦਗੀ ਦਿੱਤੀ ਹੈ ਤੇ ਜੀ ਕਰਦਾ ਲੋਕਾਂ ਦਾ। ਜਿਹੜੀਆਂ ਸਰਕਾਰਾਂ, ਸਿਸਟਮ ਤੇ ਲੋਕ ਕਹਿੰਦੇ ਨੇ ਕਿ ਨਹੀਂ ਜਾਣਾ ਚਾਹੀਦਾ ਬਾਹਰ, ਉਹਨਾਂ ਨੂੰ ਚਾਹੀਦਾ ਇੱਥੇ ਚੰਗੀ ਜ਼ਿੰਦਗੀ ਦੇਣ ਵਾਲੀਆਂ ਸਰਕਾਰਾਂ ਤੇ ਸਿਸਟਮ ਪਹਿਲਾਂ ਬਣਾਇਆ ਜਾਵੇ। ਸੋ ਜਿਹੜੇ ਜਾਂਦੇ ਨੇ ਉਹਨਾਂ ਨੂੰ ਵੀ ਕਹੂੰਗਾ ਮੈਂ ਕਿ ਤੁਸੀਂ ਵੀ ਥੋੜਾ ਜਿਹਾ ਸੋਚੋ, ਕਿੰਨੀਆਂ ਕੁ ਪੀੜ੍ਹੀਆਂ ਬਾਹਰ ਕੱਢਾਂਗੇ ਤੇ ਕਿੰਨੇ ਕੁ ਲੋਕ ਬਾਹਰ ਭੱਜੀ ਜਾਣਗੇ। ਪਰ ਫਿਲਹਾਲ ਇਹ ਚਿੰਤਾਜਨਕ ਖਬਰ ਹੈ ਕਿ ਅਮਰੀਕਾ ਇੰਨੇ ਲੋਕਾਂ ਨੂੰ ਬਾਹਰ ਕੱਢਣ ਜਾ ਰਿਹਾ ਹੈ। ਅਮਰੀਕਾ ਦੇ ਵਿੱਚ ਭਾਵੇਂ ਰੌਲਾ ਪੈ ਗਿਆ, ਕੇਸ ਹੋ ਗਏ ਆ ਟਰੰਪ ਦੇ ਉੱਪਰ, ਟਰੰਪ ਪਿੱਛੇ ਹਟਦਾ ਕਿ ਨਹੀਂ ਇਹ ਆਉਣ ਵਾਲੇ ਦਿਨ ਦੱਸਣਗੇ, ਪਰ ਟਰੰਪ ਦੇ 78 ਨਵੇਂ ਫੈਸਲਿਆਂ ਨੇ ਦੁਨੀਆ ਦੇ ਵਿੱਚ ਹੜਕੰਪ ਮਚਾਇਆ, ਦੁਨੀਆ ਹੈਰਾਨ ਹੋਈ ਆ। ਔਰ ਜਿਹੜਾ ਮਸਕ ਨੇ ਇਸ਼ਾਰਾ ਐਦਾਂ ਕਰਕੇ ਕੀਤਾ, ਉੱਥੇ ਜਿਹੜਾ ਹਿਟਲਰ ਕਰਦਾ ਹੁੰਦਾ ਸੀ, ਉਹਨੇ ਵੀ ਇਸ਼ਾਰਾ ਇੰਜ ਕੀਤਾ ਵੀ ਸ਼ਾਇਦ ਹਿਟਲਰ ਵਾਲੀ ਸਖਤੀ ਜਾਂ ਹਿਟਲਰ ਵਾਲਾ ਜਿਹੜਾ ਫਾਸ਼ੀਵਾਦ, ਨਾਜ਼ੀਵਾਦ ਸੀ, ਹਿਟਲਰ ਮੁਸੋਲਨੀ ਵਾਲਾ, ਉਹ ਸ਼ਾਇਦ ਅਮਰੀਕਾ ਦੇ ਵਿੱਚ ਦੁਬਾਰਾ ਫਿਰ ਜਿਹੜਾ ਟਰੰਪ ਹੈ ਉਹ ਦਿਖਾਉਣ ਦੀ ਕੋਸ਼ਿਸ਼ ਕਰੇਗਾ। ਹੁਣ ਇਹ ਤਾਂ ਆਉਣ ਵਾਲਾ ਟਾਈਮ ਵੇਖਣਾ ਪਏਗਾ ਕਿ ਕਿੰਨਾ ਕੀ ਹੁੰਦਾ। ਮੈਂ ਤੁਹਾਡਾ ਵੀਰ ਡਾਕਟਰ ਬਖਸ਼ੀਸ਼ ਸਿੰਘ ਆਜ਼ਾਦ, ਤੁਸੀਂ ਦੇਖ ਰਹੇ ਹੋ Live Sach TV. ਬਹੁਤ ਮਿਹਰਬਾਨੀ, ਸ਼ੁਕਰੀਆ।